ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ, ਜਿੱਥੇ ਕਿ ਪੰਜਾਬ ਸਰਕਾਰ ਦਾ ਸੁਪਨਾ ਹੈ ਕਿ ਪੰਜਾਬ ਦੇ ਵਿੱਚੋਂ ਨਸ਼ੇ ਦਾ ਖਾਤਮਾ ਕੀਤਾ ਜਾਵੇ, ਜਿਸ ਨੂੰ ਲੈ ਕੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਵਿੱਢੀ ਹੋਈ ਹੈ। ਉੱਥੇ ਹੀ ਪੂਰੇ ਪੰਜਾਬ ਦੇ ਵਿੱਚ ਜਿੱਥੇ ਹੁੰਗਾਰਾ ਮਿਲ ਰਿਹਾ ਹੈ, ਤਾਂ ਫਰੀਦਕੋਟ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਪ੍ਰਸ਼ਾਸਨ ਅਧਿਕਾਰੀਆਂ ਦੀ ਆਪਸੀ ਤਾਲਮੇਲ ਨਾ ਹੋਣ ਕਾਰਨ ਕਿਤੇ ਨਾ ਕਿਤੇ ਇਸ ਨੂੰ ਢਾਹ ਲੱਗਦੀ ਨਜ਼ਰ ਆ ਰਹੀ ਹੈ, ਕਿਉਂਕਿ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਭਾਣਾ ਦੀਆਂ, ਜਿੱਥੇ ਕਿ ਦੇਖਿਆ ਗਿਆ ਕਿ ਸੈਂਟਰ ਨੂੰ ਸੀਲ ਕਰਨ ਗਏ ਅਧਿਕਾਰੀਆਂ ਦੇ ਵਿੱਚ ਕਿਤੇ ਨਾ ਕਿਤੇ ਆਪਸੀ ਤਾਲਮੇਲ ਨਹੀਂ ਬਣਦਾ ਨਜ਼ਰ ਆ ਰਿਹਾ, ਜਿਸ ਦੇ ਕਾਰਨ ਸੈਂਟਰ ਨੂੰ ਸੀਲ ਕਰਨ ਨੂੰ ਲੈ ਕੇ ਕਾਫੀ ਸਮਾਂ ਗੱਲਬਾਤ ਹੋਣ ਤੋਂ ਬਾਅਦ ਇਸ ਨੂੰ ਜਿਹੜਾ ਸੀਲ ਕੀਤਾ ਗਿਆ। ਦੱਸ ਦਈਏ ਕਿ ਨਸ਼ਿਆਂ ਦੇ ਖਾਤਮੇ ਲਈ ਫਰੀਦਕੋਟ ਸਿਵਲ ਪ੍ਰਸ਼ਾਸਨ, ਸਿਹਤ ਵਿਭਾਗ ਅਤੇ ਪੰਜਾਬ ਪੁਲਿਸ ਵੱਲੋਂ ਲਗਾਤਾਰ ਸਾਂਝੇ ਤੌਰ ਤੇ ਫਰੀਦਕੋਟ ਜ਼ਿਲ੍ਹੇ ਅੰਦਰ 5 ਦੇ ਕਰੀਬ ਨਸ਼ਾ ਛੁਡਾਊ ਕੇਂਦਰ ਬੰਦ ਕੀਤੇ ਗਏ ਨੇ। ਬੀਤੀ ਦਿਨੀ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਭਾਣੇ ਦੇ ਵਿੱਚ ਜਦੋਂ ਟੀਮ ਪਹੁੰਚੀ ਸੀ ਤਾਂ ਮੌਕੇ ਤੇ ਜਾ ਕੇ ਦੇਖਿਆ ਕਿ ਇਤਰਾਜ਼ਯੋਗ ਸਮੱਗਰੀਆਂ ਉੱਥੋਂ ਮਿਲੀਆਂ ਸਨ, ਜਿਨ੍ਹਾਂ ਨੂੰ ਜ਼ਬਤ ਕੀਤਾ ਗਿਆ। ਗੱਲ ਜਦੋਂ ਮੁੱਕਦੀ ਹੈ, ਜਦੋਂ ਇਸ ਨੂੰ ਸੀਲ ਕਰਨਾ ਸੀ ਤਾਂ ਉਸ ਸਮੇਂ ਮੌਕੇ ਤੇ ਕੋਟਕਪੂਰਾ ਦੇ ਨਾਇਬ ਤਹਿਸੀਲਦਾਰ ਵੱਲੋਂ ਕੋਈ ਵੀ ਹਾਮੀ ਨਹੀਂ ਭਰੀ ਗਈ ਸੀਲ ਕਰਨ ਦੀ। ਉਹ ਕਿਤੇ ਨਾ ਕਿਤੇ ਆਪਣੀ ਡਿਊਟੀ ਤੋਂ ਪਾਸੇ ਹੁੰਦੇ ਨਜ਼ਰ ਆਏ। ਤਾਂ ਤੁਸੀਂ ਵੀ ਸੁਣੋ ਇਸ ਮੌਕੇ ਕੀ ਗੱਲਬਾਤ ਹੋਈ ਸੈਂਟਰ ਸੀਲ ਕਰਨ ਨੂੰ ਲੈ ਕੇ ਆਪਸ ਦੇ ਵਿੱਚ ਇਹਨਾਂ ਅਧਿਕਾਰੀਆਂ ਦੀ ਅਤੇ ਇਸ ਉੱਪਰ ਕੀ ਕਹਿੰਦੇ ਨੇ ਐਸਐਮਓ ਫਰੀਦਕੋਟ ਡਾਕਟਰ ਪਰਮਜੀਤ ਸਿੰਘ ਬਰਾੜ ਅਤੇ ਮੌਕੇ ਤੇ ਪਹੁੰਚੇ ਹੋਏ ਸਿਵਲ ਪ੍ਰਸ਼ਾਸਨ ਨਾਇਬ ਤਹਿਸੀਲਦਾਰ।
ਕਾਰਵਾਈ ਤਾਂ ਅਸੀਂ ਇੱਥੇ ਸੈਂਟਰ ਚੈੱਕ ਕੀਤਾ ਜੀ, ਤੇ ਸੈਂਟਰ ਦੇ ਵਿੱਚ ਸਾਨੂੰ ਕੁਝ ਇਤਰਾਜ਼ਯੋਗ ਚੀਜ਼ਾਂ ਮਿਲੀਆਂ, ਜਿਵੇਂ ਕਿ ਡੋਪ ਟੈਸਟ ਦੀਆਂ ਕਿੱਟਾਂ। ਸਾਨੂੰ ਕੋਈ ਇੱਥੇ ਬੰਦਾ ਤਾਂ ਨਹੀਂ ਮਿਲੇਗਾ, ਪਰ ਕੁਝ ਲੱਗਦਾ ਐਵੀਡੈਂਸ ਤੋਂ ਵੀ ਇੱਥੇ ਬੰਦੇ ਰਹਿੰਦੇ ਸੀਗੇ ਜੀ, ਤੇ ਕੁਝ ਆਲੇ ਦੁਆਲੇ ਸਰਕਮਸਟੈਂਸਸ ਤੋਂ ਵੀ ਲੱਗਦਾ ਸੀ ਵੀ ਇੱਥੇ ਕੁਝ ਇਦਾਂ ਦਾ ਕੰਮ ਚੱਲ ਰਿਹਾ ਸੀਗਾ ਜੀ, ਜੋ ਕਿ ਬਹੁਤ ਹੀ ਗੈਰ ਕਾਨੂੰਨੀ ਹੈ ਜੀ, ਤੇ ਉਹ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਜਿਹੜੀ ਡੋਪ ਕਿੱਟਾਂ ਨੇ ਉਹ ਆਮ ਬਾਹਰ ਮਾਰਕੀਟ ਵਿੱਚ ਵਿਕ ਸਕਦੀਆਂ ਨੇ ਜਾਂ ਰੱਖੀਆਂ ਜਾ ਸਕਦੀਆਂ?
ਰੱਖੀਆਂ ਜਾ ਸਕਦੀਆਂ, ਮਿਲ ਜਾਂਦੀਆਂ ਜੀ। ਆਮ ਲੈਬਾਂ ਵਾਲਿਆਂ ਕੋਲੇ ਹੁੰਦੀਆਂ ਜੀ, ਆਮ ਜਿਹੜੀਆਂ ਵੱਡੀਆਂ ਲੈਬਾਂ ਟੈਸਟ ਕਰਦੀਆਂ ਉਹਨਾਂ ਕੋਲੇ ਹੁੰਦੀਆਂ ਜੀ।
ਇਸ ਤਰ੍ਹਾਂ ਦੇ ਸੈਂਟਰ ਵਗੈਰਾ ਰੱਖ ਸਕਦੇ?
ਨਹੀਂ, ਰੱਖ ਤਾਂ ਨਹੀਂ ਸਕਦੇ, ਇਹਦਾ ਸੈਂਟਰ ਨਹੀਂ ਚਲਾ ਸਕਦੇ। ਸੈਂਟਰ ਤਾਂ ਕਾਹਦਾ ਇਹ ਜੀ, ਇਹ ਚਲਾ ਹੀ ਨਹੀਂ ਸਕਦੇ। ਬਿਨਾਂ ਸਾਈਕੈਟ੍ਰਿਸਟ ਤੋਂ, ਬਿਨਾਂ ਡਾਕਟਰ ਤੋਂ, ਬਿਨਾਂ ਲਾਇਸੈਂਸ ਤੋਂ ਤਾਂ ਇਹ ਚਲਾ ਹੀ ਨਹੀਂ ਸਕਦੇ। ਕਿੱਟਾਂ ਤਾਂ ਬਹੁਤ ਦੂਰ ਦੀ ਗੱਲ ਹੈ ਜੀ।
ਅੱਗੇ ਦੀ ਕੀ ਕਾਰਵਾਈ ਕੀਤੀ ਜਾਵੇ?
ਅੱਗੇ ਦੀ ਕਾਰਵਾਈ ਹੁਣ ਅਸੀਂ ਡੀ ਸਾਹਿਬ ਨੂੰ ਲਿਖ ਕੇ ਦੇਵਾਂਗੇ ਜੀ, ਜੋ ਰਿਪੋਰਟ ਹੈ, ਤੇ ਉਹ ਫਿਰ ਆਪਣੇ ਅੱਗੇ ਕਾਨੂੰਨੀ ਕਾਰਵਾਈ। ਸੀਲ ਕਰਤਾ, ਹਾਂਜੀ।
ਸਰ, ਸੀਲ ਲਾਉਣ ਨੂੰ ਲੈ ਕੇ ਕਾਫੀ ਕਸ਼ਮਕਸ਼ ਰਹੀ ਹੈ। ਮੰਨ ਲਓ ਤਹਿਸੀਲਦਾਰ ਸਾਹਿਬ ਕਹਿੰਦੇ ਅਸੀਂ ਨਹੀਂ ਲਗਾ ਸਕਦੇ, ਪੁਲਿਸ ਡਿਪਾਰਟਮੈਂਟ ਕਹਿੰਦਾ ਅਸੀਂ ਨਹੀਂ ਲਗਾ ਸਕਦੇ, ਤੁਸੀਂ ਕਹਿ ਰਹੇ ਸੀ ਅਸੀਂ ਨਹੀਂ ਲਗਾ ਸਕਦੇ, ਫਿਰ ਕੀ ਕਾਰਨ ਹੈ ਜੀ? ਫਿਰ ਪੂਰੀ ਤਿਆਰੀ ਕਰਕੇ ਕਿਉਂ ਨਹੀਂ ਆਉਂਦੇ ਜੀ?
ਕਿਉਂਕਿ ਨਾ ਡਿਊਟੀ ਵੱਖੋ ਵੱਖਰੀ ਹੈ ਜੀ। ਤਹਿਸੀਲਦਾਰ ਸਾਹਿਬ ਸ਼ਾਇਦ ਹਜੇ ਇਸ ਚੀਜ਼ 'ਤੇ ਇਹਨਾਂ ਨੂੰ ਇਸ ਚੀਜ਼ ਦਾ ਪਤਾ ਨਹੀਂ ਕਿ ਤਹਿਸੀਲਦਾਰ ਸਾਹਿਬ ਦੀ ਕੀ ਡਿਊਟੀ ਹੈ ਜੀ, ਕਿਉਂਕਿ ਡਿਊਟੀ ਜੋ ਸਾਡੀ ਡਿਊਟੀ ਹੈ ਜੀ, ਇੱਕ ਡਾਕਟਰ ਦੀ ਡਿਊਟੀ ਹੈ, ਉਹ ਪੇਸ਼ੈਂਟ ਦੀ ਕੇਅਰ ਵਾਸਤੇ ਡਿਊਟੀ ਹੈ ਜੀ। ਜਿੰਨੇ ਪੇਸ਼ੈਂਟ ਇੱਥੇ ਹੋਣਗੇ, ਅਸੀਂ ਉਹਨਾਂ ਨੂੰ ਸੇਫਲੀ ਉਹਨਾਂ ਦਾ ਐਗਜ਼ਾਮਿਨ ਕਰਕੇ, ਉਹਨਾਂ ਨੂੰ ਚੰਗੀ ਤਰ੍ਹਾਂ ਰੈਸਕਿਊ ਕਰਕੇ ਆਪਣੇ ਹਸਪੀਟਲ ਦੇ ਵਿੱਚ ਲੈ ਕੇ ਜਾਵਾਂਗੇ। ਪੁਲਿਸ ਦੀ ਡਿਊਟੀ ਹੈ ਜਿਹੜੀ, ਪੁਲਿਸ ਦੀ ਡਿਊਟੀ ਸਿਕਿਉਰਿਟੀ ਡਿਊਟੀ ਹੈ ਜੀ। ਕੋਈ ਕਿਸੇ ਨਾਲ ਮਿਸਹੈਪਨਿੰਗ ਨਾ ਹੋਵੇ, ਕੋਈ ਸਾਡੇ ਨਾਲ ਕੋਈ ਮੈਨ ਹੈਂਡਲ ਨਾ ਹੋਵੇ, ਸਾਡੀ ਸਿਕਿਉਰਿਟੀ ਤੇ ਉਹਨਾਂ ਲੋਕਾਂ ਦੀ ਸਿਕਿਉਰਿਟੀ ਤੇ ਮੀਡੀਆ ਵਾਲਿਆਂ ਦੀ ਸਿਕਿਉਰਿਟੀ ਹੈ ਜੀ। ਤੇ ਤਹਿਸੀਲਦਾਰ ਸਾਹਿਬ ਦੀ ਡਿਊਟੀ ਸੀਲ ਕਰਨ ਦੀ ਹੁੰਦੀ। ਜਿੰਨੇ ਪੰਜ ਸੈਂਟਰ ਅਸੀਂ ਸੀਲ ਕੀਤੇ ਹਜੇ ਤੱਕ ਤਹਿਸੀਲਦਾਰ ਨੇ ਹੀ ਕੀਤੇ ਹਨ ਜੀ।
ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਇਹ ਅਸੀਂ ਕਰਨੇ ਹੁੰਦੇ ਆ ਜੀ।
ਸਰ, ਇਹਦੇ ਵਿੱਚ ਨਾ ਲੋਕ ਵੀ ਕਮੈਂਟ ਕਰਦੇ ਨੇ, ਸਾਨੂੰ ਵੀ ਕਹਿੰਦੇ ਨੇ ਤੁਸੀਂ ਪ੍ਰਸ਼ਾਸਨ ਨੂੰ ਪੁੱਛੋ ਕਿ ਇਹ ਪਹਿਲਾਂ ਪ੍ਰਸ਼ਾਸਨ ਦੇ ਧਿਆਨ ਵਿੱਚ ਕਿਉਂ ਨਹੀਂ ਆਉਂਦਾ ਕਿ ਹੁਣੀ ਜੋ ਇਹ ਕਿਉਂ ਕਾਰਵਾਈ ਕੀਤੀ ਜਾਂਦੀ, ਕਿਉਂਕਿ ਇਸ ਤੋਂ ਪਹਿਲਾਂ ਧੜੱਲੇ ਨਾਲ ਇੱਕ ਸੈਂਟਰ ਜਿਹੜਾ ਇੱਥੋਂ ਦਾ ਸੀ ਇਹ ਵੀ ਚੱਲ ਰਿਹਾ ਸੀ, ਹੋਰ ਵੀ ਸੈਂਟਰ ਅਜੇ ਵੀ ਹੋਰ ਚੱਲ ਰਹੇ ਹੈਗੇ।
ਇਹ ਤਾਂ ਪ੍ਰਸ਼ਾਸਨ ਵਾਲੇ ਜਵਾਬ ਵਧੀਆ ਦੇ ਸਕਦੇ ਜੀ ਇਸ ਤੋਂ ਜੀ।
ਮੇਰਾ ਨਾਮ ਹਰਸ਼ਵੀਰ ਗੋਇਲ ਹੈ ਤੇ ਮੈਂ ਬਤੌਰ ਨਾਇਬ ਤਹਿਸੀਲਦਾਰ ਕੋਟਕਪੂਰਾ ਪੋਸਟਡ ਹਾਂ।
ਸਰ, ਅੱਜ ਤੁਸੀਂ ਇੱਥੇ ਆਏ ਸੀਗੇ, ਮੰਨ ਲਓ ਕੱਲ੍ਹ ਵੀ ਪਤਾ ਲੱਗਿਆ ਕਿ ਇੱਕ ਹੋਰ ਜਗ੍ਹਾ ਤੇ ਸੀ, ਉੱਥੇ ਵੀ ਇਦਾਂ ਹੀ ਸੀਲ ਲਾਉਣ ਨੂੰ ਲੈ ਕੇ ਪ੍ਰੋਬਲਮ ਆਈ ਸੀ। ਤੁਹਾਨੂੰ ਜੋ ਕੀ ਡਿਊਟੀ ਕੀ ਸੀ ਤੇ ਕਿਉਂ ਨਹੀਂ ਲਗਾਈ ਜਾ ਰਹੀ ਸੀ ਸੀਲ ਦੀ, ਕੀ ਕਾਰਨ ਹੈ?
ਮੇਰੀ ਡਿਊਟੀ ਇੱਥੇ ਬਤੌਰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਰਿਪਰੈਜ਼ੈਂਟੇਟਿਵ ਦੇ ਤੌਰ 'ਤੇ ਹੋਈ ਸੀ ਅਤੇ ਮੈਨੂੰ ਸ਼ਾਮ ਨੂੰ 4:30 ਵਜੇ ਮੈਸੇਜ ਲੱਗਿਆ ਕਿ ਇੱਥੇ ਸੀਲਿੰਗ ਹੋਣੀ ਹੈ ਅਤੇ ਤਾਂ ਮੈਂ ਇੱਥੇ ਆਇਆ। ਉਸ ਤੋਂ ਬਾਅਦ ਮੇਰੀ ਹੁਣ ਗੱਲ ਵੀ ਹੋਈ ਹੈ ਇਸ ਲੈਵਲ 'ਤੇ ਕਿ ਇਸ ਨੂੰ ਆਪਾਂ ਪੈਰਲਲ ਡਰੋ ਕਰਕੇ ਦੇਖੀਏ ਸਰਫੈਸੀ ਐਕਟ ਨਾਲ। ਸਰਫੈਸੀ ਐਕਟ 'ਚ ਵੀ ਜਦੋਂ ਕੋਈ ਲੋਨ ਨਹੀਂ ਪੇ ਕਰਦਾ ਤਾਂ ਉਸ ਤੋਂ ਬਾਅਦ ਬੈਂਕ ਵਾਲੇ ਆਪਾਂ ਨੂੰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਲਿਖ ਕੇ ਭੇਜਦੇ ਨੇ ਕਿ ਅਸੀਂ ਇਹ ਜਗ੍ਹਾ ਸੀਲ ਕਰਨੀ, ਆਪਣੀ ਕਸਟਡੀ 'ਚ ਲੈਣੀ ਹੈ, ਤਾਂ ਸਾਨੂੰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਨੁਮਾਇੰਦੇ ਦੇ ਤੌਰ 'ਤੇ ਭੇਜਿਆ ਜਾਂਦਾ ਹੈ। ਇਹ ਸਾਰੀ ਕਾਰਵਾਈ ਬੈਂਕ ਵੱਲੋਂ ਹੀ ਹੁੰਦੀ ਹੈ ਅਤੇ ਅਸੀਂ ਉਹਨਾਂ ਨੂੰ ਸੀਲ ਕਰਕੇ ਕੀਜ਼ ਉਹਨਾਂ ਨੂੰ ਹੈਂਡ ਓਵਰ ਕਰ ਦਿੰਦੇ ਹਾਂ। ਅਤੇ ਆਪਾਂ ਜੇ ਇਸ ਦੇ ਪੈਰਲਲ ਦੇਖੀਏ, ਇਸ 'ਚ ਟੀਮ ਵੀ ਸਿਵਲ ਸਰਜਨ ਸਾਹਿਬ ਵੱਲੋਂ ਤਿਆਰ ਕੀਤੀ ਗਈ ਹੈ ਅਤੇ ਸਾਨੂੰ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਨੁਮਾਇੰਦਾ ਨਿਯੁਕਤ ਕੀਤਾ ਗਿਆ। ਅਸੀਂ ਉਸ ਦੇ ਅਕੋਰਡਿੰਗ ਹੀ ਇਹਨਾਂ ਨੂੰ ਸੀਲ ਕਰਵਾ ਕੇ ਕੀਜ਼ ਕੰਸਰਨ ਡਿਪਾਰਟਮੈਂਟ ਨੂੰ ਹੀ ਹੈਂਡ ਓਵਰ ਕਰ ਰਹੇ ਹਾਂ।
ਤੁਹਾਡੇ ਵੱਲੋਂ ਕੋਈ ਸੀਲ ਲਗਾਈ ਨਹੀਂ ਗਈ ਮੋਹਰ?
ਨਹੀਂ, ਅਸੀਂ ਨਾਲ ਹੀ ਖੜ੍ਹੇ ਹਾਂ। ਮੋਹਰ ਲਗਾਉਣਾ ਨਾ ਲਗਾਉਣਾ ਅਲੱਗ ਗੱਲ।
ਇੰਨੀ ਦੇਰੀ ਵੀ ਤੁਹਾਨੂੰ ਇਸੇ ਵਜ੍ਹਾ ਨਾਲ ਹੀ ਹੋਈ ਨਾ ਕਿ ਆਪਦੀ।
ਨਹੀਂ, ਉਹ ਕਲੈਰਿਟੀ ਮੈਂ ਕਰ ਚੁੱਕਿਆ ਜੀ।